ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ Success Academy Sadiq ਦੇ ਇਸ ਚੈਨਲ ਤੇ, ਜਿਸ ਵਿੱਚ ਆਪਾਂ ਤੁਹਾਨੂੰ ਪਤਾ ਹੀ ਹੈ ਜੋ ਕਿ ਸਵੇਰ ਦੀ ਕਲਾਸ ਦੇ ਵਿੱਚ ਆਪਾਂ ਕਰੰਟ ਅਫੇਅਰਸ ਜਿਹੜੀ ਸੀਰੀਜ਼ ਹੈ ਸ਼ੁਰੂ ਕੀਤੀ ਹੋਈ ਹੈ, ਤਾਂ ਉਸ ਨੂੰ ਕੰਟੀਨਿਊ ਕਰਦੇ ਹੋਏ ਅੱਜ ਆਪਾਂ ਕਰਾਂਗੇ ਕਰੰਟ ਅਫੇਅਰਸ ਦਸੰਬਰ ਮਹੀਨੇ ਦੇ, ਤਾਂ ਕਰਾਂਗੇ ਇਸ ਨੂੰ ਕੰਟੀਨਿਊ। ਸੋ ਪਹਿਲਾ ਕੁਐਸਚਨ ਆਪਣਾ, ਵਿਸ਼ਵ ਸ਼ਤਰੰਜ ਚੈਂਪੀਅਨਸ਼ਿਪ ਕਿਸ ਨੇ ਜਿੱਤੀ ਹੈ? ਤਾਂ ਇਹ ਜਿੱਤੀ ਸੀਗੀ ਗੁਕੇਸ਼ ਦੁਮਾਰੁਜੂ ਨੇ। ਗੁਕੇਸ਼ ਦੁਮਾਰੁਜੂ ਨੇ। ਇਹ ਕੀ ਹੈ, ਸਿੰਗਾਪੁਰ ਦੇ ਵਿੱਚ ਹੋਈ ਸੀਗੀ। ਅਤੇ ਜਿਹੜਾ ਗੁਕੇਸ਼ ਦੁਮਾਰੁਜੂ ਆ, ਇਹ ਕਿੱਥੋਂ ਦਾ ਰਹਿਣ ਵਾਲਾ? ਤਾਂ ਤਾਮਿਲਨਾਡੂ। ਇਹਨੇ ਹਰਾਇਆ ਕਿਹਨੂੰ ਸੀਗਾ? ਤਾਂ ਡਿੰਗ ਲਾਇਰਨ ਨੂੰ, ਜੋ ਕਿ ਚਾਈਨਾ ਦਾ ਖਿਡਾਰੀ ਹੈ। ਨੈਕਸਟ ਕੁਐਸਚਨ, ਰਤਾ ਪਾਣੀ ਟਾਈਗਰ ਰਿਜ਼ਰਵ ਕਿਸ ਰਾਜ ਦੇ ਵਿੱਚ ਸਥਿਤ ਹੈ? ਤਾਂ ਜਿਹੜਾ ਰਤਾ ਪਾਣੀ ਹੈ, ਇਹ ਮੱਧ ਪ੍ਰਦੇਸ਼ ਦੇ ਵਿੱਚ ਸਥਿਤ ਹੈ। ਇਹ ਅੱਠਵਾਂ ਟਾਈਗਰ ਰਿਜ਼ਰਵ ਹੈ ਜੋ ਕਿ ਮੱਧ ਪ੍ਰਦੇਸ਼ ਦੇ ਵਿੱਚ ਹੈ। ਅਤੇ ਟੋਟਲ ਆਪਣੇ ਕੋਲ ਕੀ ਹੈ, 57 ਟਾਈਗਰ ਰਿਜ਼ਰਵ ਨੇ ਭਾਰਤ ਦੇ ਵਿੱਚ। Next question, National Human Rights Commission, ਜਿਹਨੂੰ ਆਪਾਂ ਕੀ ਆ NHR ਵੀ ਕਹਿ ਦਿੰਦੇ ਹਾਂ, NHRC ਦੇ ਪ੍ਰਧਾਨ ਵਜੋਂ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਆਰ ਸੁਬਰਾਮਨਿਅਮ ਨੂੰ। ਇਹਦੀ ਸਥਾਪਨਾ ਕਦੋਂ ਹੋਈ ਸੀਗੀ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਦੀ? ਤਾਂ 12 ਅਕਤੂਬਰ 1993 ਦੇ ਵਿੱਚ ਹੋਈ ਹੈ। ਇਸ ਦੇ ਟੋਟਲ ਮੈਂਬਰ ਕਿੰਨੇ ਨੇ? ਤਾਂ 6 ਮੈਂਬਰ ਨੇ। ਇਹ ਇੱਕ CJI ਅਤੇ ਇੱਕ ਚੇਅਰਮੈਨ ਅਤੇ ਬਾਕੀ ਕੀ ਆ ਹੋਰ ਮੈਂਬਰ ਇਹਦੇ ਵਿੱਚ ਸ਼ਾਮਲ ਹੁੰਦੇ ਆ। ਉਸ ਤੋਂ ਬਾਅਦ ਇਹਦੀ ਨਿਯੁਕਤੀ ਕੌਣ ਕਰਦਾ? ਤਾਂ ਰਾਸ਼ਟਰਪਤੀ ਦੇ ਦੁਆਰਾ ਇਸ ਦੀ ਜਿਹੜੀ ਨਿਯੁਕਤੀ ਹੈ ਉਹ ਕੀਤੀ ਜਾਂਦੀ ਹੈ ਜੀ। ਨੈਕਸਟ ਕੁਐਸਚਨ, RBI ਦੇ ਨਵੇਂ ਗਵਰਨਰ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਸੰਜੇ ਮਲਹੋਤਰਾ ਨੂੰ। RBI ਦੀ ਜੇ ਸਥਾਪਨਾ ਦੀ ਗੱਲ ਕਰੀਏ ਤਾਂ 1 ਅਪ੍ਰੈਲ 1935 ਦੇ ਵਿੱਚ। ਇਹਦਾ ਪਹਿਲਾ ਗਵਰਨਰ ਕੌਣ ਬਣਿਆ ਸੀ? ਆਪਾਂ ਪਹਿਲਾਂ ਵੀ ਡਿਸਕਸ ਕੀਤਾ ਹੋਇਆ, Osborne Smith. Next question, 2024-25 Syed Mushtaq Ali trophy ਕਿਸ ਦੇ ਦੁਆਰਾ ਜਿੱਤੀ ਗਈ ਹੈ? ਤਾਂ ਇਹ ਜਿੱਤੀ ਗਈ ਸੀ ਮੁੰਬਈ ਦੇ ਦੁਆਰਾ, ਜੋ ਕਿ ਕ੍ਰਿਕਟ ਦੇ ਨਾਲ ਸੰਬੰਧਿਤ ਹੈ, ਜਿਹੜੀ ਆਪਣੇ ਕੋਲ ਕੀ ਹੈ ਸੈਯਦ ਮੁਸ਼ਤਾਕ ਅਲੀ ਟਰੋਫੀ ਹੈ। ਨੈਕਸਟ, ਕ੍ਰਿਕਟ ਦੇ ਵਿੱਚ ਕਿੰਨੇ ਖਿਡਾਰੀ ਹੁੰਦੇ ਹਨ? ਤਾਂ 11 ਖਿਡਾਰੀ। ਉਸ ਤੋਂ ਬਾਅਦ ਇਹਦਾ ਐਡੀਸ਼ਨ ਕਿੰਨਵਾਂ ਸੀਗਾ? ਤਾਂ 17ਵਾਂ। ਇਹਦੇ ਵਿੱਚ ਰਨਰ ਅਪ ਕੌਣ ਰਿਹਾ? ਤਾਂ ਮੱਧ ਪ੍ਰਦੇਸ਼ ਹੈ। ਨੈਕਸਟ ਕੁਐਸਚਨ, ਉਸਤਾਦ ਜ਼ਾਕਿਰ ਹੁਸੈਨ ਜੋ ਕਿ 73 ਸਾਲ ਦੀ ਉਮਰ ਦੇ ਵਿੱਚ ਅਕਾਲ ਚਲਾਣਾ ਕਰ ਗਏ ਹੈ, ਇਹ ਕਿਹੜੇ ਖੇਤਰ ਦੇ ਨਾਲ ਸੰਬੰਧਿਤ ਸੀਗੇ? ਤਾਂ ਬਹੁਤ ਹੀ ਜ਼ਿਆਦਾ ਫੇਮਸ ਪਰਸਨੈਲਿਟੀ, ਇਹ ਕੀ ਤਬਲਾ ਵਾਦਕ ਸੀਗੇ। ਤਾਂ ਇਹ ਪੰਜਾਬ ਘਰਾਣੇ ਦੇ ਨਾਲ ਸੰਬੰਧਿਤ ਸੀਗੇ। ਆਪਾਂ ਨੂੰ ਇੰਪੋਰਟੈਂਟ ਕੁਐਸਚਨ ਬਣ ਸਕਦਾ ਆਪਣੇ ਲਈ, ਪੰਜਾਬ ਘਰਾਣੇ ਦੇ ਨਾਲ ਸੰਬੰਧਿਤ ਸੀਗੇ। ਇਹਨਾਂ ਨੂੰ ਪਦਮ ਸ਼੍ਰੀ ਮਿਲਿਆ ਸੀਗਾ 1988 ਦੇ ਵਿੱਚ, ਪਦਮ ਭੂਸ਼ਣ ਮਿਲਿਆ ਸੀਗਾ 2002 ਦੇ ਵਿੱਚ ਅਤੇ ਪਦਮ ਭੂਸ਼ਣ ਮਿਲਿਆ ਸੀ 2023 ਦੇ ਵਿੱਚ। ਸੰਗੀਤ ਨਾਟਕ ਅਕੈਡਮੀ ਅਵਾਰਡ ਇਹਨਾਂ ਨੂੰ 1990 ਦੇ ਵਿੱਚ ਮਿਲਿਆ ਸੀਗਾ। ਭਾਰਤ ਦਾ ਸਭ ਤੋਂ ਵੱਡਾ ਜਿਹੜਾ ਅਵਾਰਡ ਹੈ ਇੱਕ ਨੰਬਰ 'ਤੇ, ਉਹ ਹੈਗਾ ਭਾਰਤ ਰਤਨ ਅਵਾਰਡ। ਇਹ ਆਪਣੇ ਕੋਲ ਕੀ ਆ, ਪਹਿਲੇ ਨੰਬਰ 'ਤੇ ਆਉਂਦਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਸੈਕਿੰਡ ਨੰਬਰ 'ਤੇ ਆਪਣੇ ਕੋਲ ਆਉਂਦਾ ਪਦਮ ਵਿਭੂਸ਼ਣ। ਪਦਮ ਵਿਭੂਸ਼ਣ ਉਸ ਤੋਂ ਬਾਅਦ ਪਦਮ ਭੂਸ਼ਣ ਆ ਜਾਂਦਾ, ਪਦਮ ਭੂਸ਼ਣ, ਤੇ ਲਾਸਟ ਦੇ ਵਿੱਚ ਆਪਣੇ ਕੋਲ ਪਦਮ ਸ਼੍ਰੀ ਹੁੰਦਾ। ਠੀਕ ਹੈ, ਇਹ ਆਪਣੇ ਕੋਲ ਕੀ ਹੈ? ਚਾਰ ਅਵਾਰਡਸ ਹੁੰਦੇ ਨੇ। ਸਭ ਤੋਂ ਪਹਿਲਾਂ ਆਪਣੇ ਕੋਲ ਕੀ ਹੈ? ਭਾਰਤ ਰਤਨ ਹੁੰਦਾ ਇੱਕ ਨੰਬਰ 'ਤੇ, ਦੂਸਰੇ ਨੰਬਰ 'ਤੇ ਪਦਮ ਵਿਭੂਸ਼ਣ, ਤੀਸਰੇ ਨੰਬਰ 'ਤੇ ਪਦਮ ਭੂਸ਼ਣ ਅਤੇ ਲਾਸਟ ਦੇ ਵਿੱਚ ਪਦਮ ਸ਼੍ਰੀ। ਇਹ ਸਾਰੇ ਕੀ ਹੈ, ਧਿਆਨ ਦੇ ਵਿੱਚ ਆਪਾਂ ਰੱਖਣੇ ਆ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। 34ਵੇਂ ਵਿਆਸ ਸਨਮਾਨ ਪੁਰਸਕਾਰ ਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਸੂਰਿਆ ਬਾਲਾ ਨੂੰ। ਇਹਨਾਂ ਨੇ ਨਾਵਲ ਲਿਖਿਆ ਸੀਗਾ ਕੌਣ ਦੇਸ਼ ਕੋ ਵਾਸੀ। ਇਹਨਾਂ ਨੇ ਨਾਵਲ ਲਿਖਿਆ ਸੀਗਾ ਕੌਣ ਦੇਸ਼ ਕੋ ਵਾਸੀ। ਇਹ ਸੰਸਥਾ ਕਿਹੜੀ ਸੀਗੀ ਇਹਨੂੰ ਲਾਂਚ ਕਰਨ ਦੇ ਲਈ? ਇਹ ਸੰਸਥਾ ਕਿਹੜੀ ਹੈ ਜਿਹੜੀ ਕਿ ਇਹ ਸਾਰਾ ਕੀ ਆਰਗੇਨਾਈਜ਼ ਕਰਦੀ ਆ? ਤਾਂ ਕੇ ਕੇ ਬਿਰਲਾ ਫਾਊਂਡੇਸ਼ਨ ਇਸ ਨੂੰ ਆਰਗੇਨਾਈਜ਼ ਕਰਦੀ ਹੈ ਜੀ। ਨੈਕਸਟ ਕੁਐਸਚਨ, ਭਾਰਤ ਨੇ ਕਿਸ ਦੇਸ਼ ਦੇ ਨਾਲ ਸੰਸਾਰ ਦਾ ਸਭ ਤੋਂ ਵੱਡਾ ਮਿਊਜ਼ੀਅਮ ਬਣਾਉਣ ਦੇ ਲਈ ਸਮਝੌਤਾ ਕੀਤਾ? ਤਾਂ ਇਹ ਕੀਤਾ ਸੀਗਾ ਫਰਾਂਸ ਦੇ ਨਾਲ। ਇਹ ਮਿਊਜ਼ੀਅਮ ਦਾ ਕੀ ਨਾਮ ਰੱਖਿਆ ਜਾਵੇਗਾ? ਤਾਂ ਯੁਗਾ ਯੁਗੀਨ ਭਾਰਤ ਨੈਸ਼ਨਲ ਮਿਊਜ਼ੀਅਮ। ਸਥਾਨ ਨਵੀਂ ਦਿੱਲੀ, ਰਾਇਸੀਨਾ ਦੀਆਂ ਪਹਾੜੀਆਂ ਦੇ ਵਿੱਚ ਹੈ। ਨੈਕਸਟ ਕੁਐਸਚਨ, ਅਜੇ ਕੁਮਾਰ ਭੱਲਾ ਕਿਸ ਰਾਜ ਦੇ ਨਵੇਂ ਰਾਜਪਾਲ ਬਣੇ ਹੈ? ਤਾਂ ਇਹ ਬਣੇ ਸੀਗੇ ਮਣੀਪੁਰ ਦੇ। ਮਣੀਪੁਰ ਦੀ ਰਾਜਧਾਨੀ ਇੰਫਾਲ। ਗਵਰਨਰ ਆ ਜਿਹੜਾ ਆਰਟੀਕਲ ਕਿਹਦੇ ਵਿੱਚ ਆਉਂਦਾ? ਤਾਂ 153 ਆਰਟੀਕਲ ਦੇ ਵਿੱਚ। ਪੰਜਾਬ ਦਾ ਗਵਰਨਰ ਕੌਣ ਹੈ ਜੀ ਹੁਣ? ਗੁਲਾਬ ਚੰਦ ਕਟਾਰੀਆ। ਨੈਕਸਟ ਕੁਐਸਚਨ, ਕਿਹੜਾ ਰਾਜ 2025 ਦੇ ਵਿੱਚ ਭਾਰਤ ਦੇ ਰਾਸ਼ਟਰੀ ਖੇਡਾਂ ਦੀ ਮੇਜ਼ਬਾਨੀ ਕਰੂਗਾ? ਤਾਂ ਜਿਹੜੀਆਂ ਰਾਸ਼ਟਰੀ ਖੇਡਾਂ ਨੇ ਇਹ ਕੀ ਹੈ, 2025 ਦੇ ਵਿੱਚ ਹੋਣਗੀਆਂ, ਤਾਂ ਇਹ ਭਾਰਤ ਦੇ ਦੁਆਰਾ ਕਰਵਾਈਆਂ ਜਾਣਗੀਆਂ ਅਤੇ ਭਾਰਤ ਦੇ ਉੱਤਰਾਖੰਡ ਦੇ ਵਿੱਚ ਇਹ ਕਰਵਾਈਆਂ ਜਾਣਗੀਆਂ। ਐਡੀਸ਼ਨ ਇਹਦਾ ਕੀ ਆ? 38ਵਾਂ ਹੋਵੇਗਾ। ਮਾਸਕੋਟ ਇਹਦਾ ਮੌਲੀ। ਇਹਦੀ ਟੈਗਲਾਈਨ ਕੀ ਹੋਵੇਗੀ? ਸੰਕਲਪ ਸੇ ਸ਼ਿਖਰ ਤੱਕ। ਸੰਕਲਪ ਸੇ ਸ਼ਿਖਰ ਤੱਕ ਇਹਦੀ ਕੀ ਹੈ ਟੈਗਲਾਈਨ ਹੋਊਗੀ। ਨੈਕਸਟ ਕੁਐਸਚਨ, ਭਾਰਤ ਵਿੱਚ ਕੁੰਭ ਮੇਲਾ ਕਿੱਥੇ ਅਤੇ ਕਿਹੜੇ ਕਿਹੜੇ ਸਥਾਨਾਂ 'ਤੇ ਜਿਹੜਾ ਆਯੋਜਿਤ ਕੀਤਾ ਜਾਂਦਾ ਹੈ? ਤਾਂ ਇਹ ਆਪਣੇ ਕੋਲ ਕੀ ਹੈ, ਭਾਰਤ ਦੇ ਵਿੱਚ ਚਾਰ ਜਗ੍ਹਾਵਾਂ 'ਤੇ ਜਿਹੜਾ ਕੀ ਇਹ ਆਰਗੇਨਾਈਜ਼ ਕੀਤਾ ਜਾਂਦਾ। ਉਹ ਕਿਹੜੀਆਂ ਕਿਹੜੀਆਂ ਨੇ, ਇਹਨਾਂ ਬਾਰੇ ਪੜ੍ਹਦੇ ਹਾਂ ਆਪਾਂ। ਸਭ ਤੋਂ ਪਹਿਲਾਂ ਪ੍ਰਯਾਗਰਾਜ ਯੂਪੀ, ਜੋ ਕਿ ਗੰਗਾ, ਯਮੁਨਾ, ਸਰਸਵਤੀ ਆ ਕੇ ਇੱਥੇ ਕੀ ਮਿਲਦੀਆਂ ਨੇ। ਇਹ ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ ਅਤੇ ਇਹ ਕੀ ਹੈ, 12 ਸਾਲਾਂ ਦੇ ਬਾਅਦ ਮਨਾਇਆ ਜਾਂਦਾ ਹੈ। ਉਸ ਤੋਂ ਬਾਅਦ ਹਰਿਦੁਆਰ ਉੱਤਰਾਖੰਡ ਦੇ ਵਿੱਚ, ਜੋ ਕਿ ਗੰਗਾ ਨਦੀ ਦੇ ਕਿਨਾਰੇ, ਫਿਰ ਕੀ ਨਾਸਿਕ ਮਹਾਰਾਸ਼ਟਰ ਗੋਦਾਵਰੀ ਨਦੀ ਦੇ ਕਿਨਾਰੇ, ਫਿਰ ਉਜੈਨ ਮੱਧ ਪ੍ਰਦੇਸ਼, ਜੋ ਕਿ ਸ਼ਿਪਰਾ ਨਦੀ ਦੇ ਕਿਨਾਰੇ ਇਹ ਮਨਾਇਆ ਜਾਂਦਾ ਹੈ। ਸੋ ਬਹੁਤ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ, ਕਿਸ ਭਾਰਤੀ ਨੂੰ UN Champion of the Earth Award ਦੇ ਨਾਲ ਸਨਮਾਨਿਤ ਕੀਤਾ ਗਿਆ? UN ਦੀ ਗੱਲ ਕਰੀਏ ਤਾਂ ਯੂਨਾਈਟਿਡ ਨੇਸ਼ਨ। ਤਾਂ ਇਹ ਕੀ ਕੀਤਾ ਗਿਆ ਸੀਗਾ? ਗੋਡਗਿਲ ਨੂੰ ਇਹਦੇ ਵਿੱਚ ਜੋ ਕਿ ਸਨਮਾਨਿਤ ਕੀਤਾ ਗਿਆ। ਨੈਕਸਟ ਕੁਐਸਚਨ, UNGA ਨੇ ਵਰਲਡ ਮੈਡੀਟੇਸ਼ਨ ਡੇ ਮਨਾਉਣ ਦਾ ਪ੍ਰਸਤਾਵ ਰੱਖਿਆ, ਤਾਂ ਇਹ ਕਦੋਂ ਮਨਾਇਆ ਜਾਵੇਗਾ? ਤਾਂ 21 ਦਸੰਬਰ ਨੂੰ। ਇਹਦਾ ਥੀਮ ਕੀ ਹੈ? Meditation for global peace and harmony. ਇੱਕ ਦੂਜੇ ਨਾਲ ਇੰਟਰਲਿੰਕ ਕਰਦੇ ਆ, ਤਾਂ ਆਪਾਂ ਨੂੰ ਇਹ ਵੀ ਨਾਲ ਯਾਦ ਰੱਖਣਾ ਸੌਖਾ ਕਿ 21 ਜੂਨ ਨੂੰ ਆਪਾਂ ਯੋਗਾ ਡੇ ਮਨਾਉਂਦੇ ਆ। ਨੈਕਸਟ ਕੁਐਸਚਨ, ਕਿਸ ਦੇਸ਼ ਨੇ COP 16 United Nation Convention to Combat the Desertification ਦੀ ਮੇਜ਼ਬਾਨੀ ਕੀਤੀ ਹੈ? ਤਾਂ ਇਹ ਕੀਤੀ ਹੈ ਸਾਊਦੀ ਅਰਬ ਦੇ ਦੁਆਰਾ। ਇਹਦਾ ਥੀਮ ਕੀ ਸੀਗਾ? Our land our future. Bharat ਨੇ ਇਸ ਦੇ ਵਿੱਚ ਜਿਹੜੀ ਕੀ ਹੈ ਅਰਾਵਲੀ ਗ੍ਰੀਨ ਵਾਲ ਪ੍ਰੋਜੈਕਟ ਇਹਦੇ ਵਿੱਚ ਪੇਸ਼ ਕੀਤਾ। ਇਹਦੀ ਸ਼ਾਰਟ ਫਾਰਮ ਕੀ ਆਪਣੇ ਕੋਲ? UNCCD। ਇਹਦੀ ਸਥਾਪਨਾ ਹੋਈ ਹੈ 1994 ਦੇ ਵਿੱਚ। ਇਹਦੇ ਮੈਂਬਰ ਕਿੰਨੇ ਸੀ ਕੁੱਲ? 197, 196 ਪਲੱਸ ਯੂਰੋਪੀਅਨ ਸੰਘ ਹੈ ਜੀ। ਨੈਕਸਟ ਕੁਐਸਚਨ, ਬੈਂਕਿੰਗ ਲਾ ਸੋਧ ਬਿੱਲ 2024 ਨੂੰ ਲੋਕ ਸਭਾ ਦੇ ਵਿੱਚ ਕੌਣ ਲੈ ਕੇ ਆਇਆ ਸੀਗਾ? ਤਾਂ ਨਿਰਮਲਾ ਸੀਤਾਰਮਨ, ਜੋ ਆਪਣੇ ਫਾਈਨੈਂਸ ਕਮਿਸ਼ਨਰ ਸੀਗੇ। ਨੈਕਸਟ ਕੁਐਸਚਨ, ਬਿੱਲ ਦੇ ਵਿੱਚ ਸੋਧਾਂ ਜਿਹੜੀਆਂ ਕਿ ਕੀਤੀ ਗਈਆਂ, ਇਹਦੇ ਵਿੱਚ RBI act 1934, SBI act 1955 ਤੇ ਰੈਗੂਲੇਟਿੰਗ ਐਕਟ 1949। ਇਸ ਐਕਟ ਦੇ ਅਕੋਰਡਿੰਗ ਆਪਾਂ ਕੀ ਚਾਰ ਜਣਿਆਂ ਨੂੰ ਕੀ ਖਾਤੇ ਦਾ ਵਾਰਸ ਜਿਹੜਾ ਬਣਾ ਸਕਦੇ ਹਾਂ। ਡਾਇਰੈਕਟਰ ਦੇ ਵਿਆਜ ਦੀ ਦਰ ਜਿਹੜੀ 5 ਲੱਖ ਤੋਂ ਕੀ 2 ਕਰੋੜ ਕਰ ਦਿੱਤੀ ਗਈ ਹੈ। ਜਿਹੜੀ ਇਹਦੀ ਸਮਾਂ ਕਾਲ ਸੀ, ਉਹ ਕੀ 5 ਸਾਲ ਤੋਂ 3 ਸਾਲ ਕਰ ਦਿੱਤਾ ਗਿਆ। ਸੋ ਇਹ ਸਾਰੀਆਂ ਜਿਹੜੇ ਬਦਲਾਅ ਇਹਦੇ ਵਿੱਚ ਕੀਤੇ ਗਏ ਨੇ, ਇਹ ਯਾਦ ਆਪਾਂ ਰੱਖਣੇ ਨੇ। ਉਸ ਤੋਂ ਬਾਅਦ ਨੈਟਵਰਕ ਰੀਡਨੈਸ ਇੰਡੈਕਸ 2024 ਦੇ ਵਿੱਚ ਭਾਰਤ ਦਾ ਕਿੰਨਵਾਂ ਰੈਂਕ ਸੀਗਾ? ਤਾਂ ਇਹ ਸੀਗਾ 49ਵਾਂ। ਇਹਦੇ ਵਿੱਚ ਪਹਿਲੇ ਨੰਬਰ ਤੇ ਕੌਣ ਰਿਹਾ? USA, ਤੇ ਦੂਜੇ ਤੇ ਰਿਹਾ ਸੀਗਾ Singapore. Next question, green hydrogen fuel ਪਹਿਲਾ ਸਟੇਸ਼ਨ ਕਿੱਥੇ ਖੋਲ੍ਹਿਆ ਗਿਆ? ਤਾਂ ਲੇਹ ਲਦਾਖ ਦੇ ਵਿੱਚ। ਸੰਸਥਾ ਕਿਹੜੀ ਆ? ਅਮਰਾ ਰਾਜਾ ਇਨਫੋ ਕੰਪਨੀ। ਨੈਕਸਟ ਕੁਐਸਚਨ, ਆਪਣਾ 13ਵਾਂ ਪ੍ਰਧਾਨ ਮੰਤਰੀ ਕੌਣ ਬਣੇ ਸਨ? ਤਾਂ ਇਹ ਬਣੇ ਸੀਗੇ ਬਹੁਤ ਹੀ ਜ਼ਿਆਦਾ ਲੈਜੈਂਡਰੀ, ਬਹੁਤ ਹੀ ਜ਼ਿਆਦਾ ਰਿਸਪੈਕਟਡ ਮਨਮੋਹਨ ਸਿੰਘ, ਜਿਨ੍ਹਾਂ ਦੀ ਕੀ ਹੈ 92 ਸਾਲ ਦੀ ਏਜ ਦੇ ਵਿੱਚ ਜੋ ਕਿ ਮੌਤ ਹੋ ਚੁੱਕੀ ਸੀਗੀ। ਤਾਂ ਇਹ ਆਪਣੇ ਕੀ ਹੈ ਪਹਿਲੇ ਸਿੱਖ ਪ੍ਰਧਾਨ ਮੰਤਰੀ ਬਣੇ ਸੀਗੇ। ਇਹਨਾਂ ਦਾ ਜਨਮ ਹੋਇਆ ਸੀਗਾ 1932 ਦੇ ਵਿੱਚ ਪਾਕਿਸਤਾਨ ਦੇ ਵਿੱਚ। ਨੈਕਸਟ, ਫਾਈਨੈਂਸ ਮਿਨਿਸਟਰ ਬਣੇ ਸੀਗੇ 1991 ਦੇ ਵਿੱਚ। ਇਕਨੋਮਿਕਸ ਐਡਵਾਈਜ਼ਰ ਬਣੇ ਸੀਗੇ 1972 ਦੇ ਵਿੱਚ। ਵਰਲਡ ਸਟੇਟਸਮੈਨ ਅਵਾਰਡ ਦੇ ਨਾਲ ਇਹਨਾਂ ਨੂੰ ਕਦੋਂ ਸਨਮਾਨਿਤ ਕੀਤਾ ਗਿਆ ਸੀਗਾ? ਤਾਂ 2010 ਦੇ ਵਿੱਚ। ਪਦਮ ਵਿਭੂਸ਼ਣ ਮਿਲਿਆ ਸੀ 1987 ਦੇ ਵਿੱਚ। ਇਹਨਾਂ ਦੀ ਮੌਤ ਹੋਈ ਆ 26 ਦਸੰਬਰ 2024 ਨੂੰ। RBI ਦਾ ਗਵਰਨਰ ਕਦੋਂ ਬਣੇ ਸੀਗੇ? ਤਾਂ 1982 ਦੇ ਵਿੱਚ। ਬਹੁਤ ਹੀ ਜ਼ਿਆਦਾ ਫੇਮਸ ਪਰਸਨੈਲਿਟੀ ਸੀਗੀ ਅਤੇ ਆਪਣੀ ਕੀ ਇੰਡੀਆ ਦੀ ਗਰੋਥ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਹੱਥ ਵੀ ਰਿਹਾ ਸੀਗਾ। ਸੋ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵਿੱਚ। ਦੁਨੀਆ ਦਾ ਸਭ ਤੋਂ ਵੱਡਾ ਬ੍ਰਹਮਪੁੱਤਰ ਨਦੀ ਉੱਤੇ ਬਣਨ ਵਾਲਾ ਡੈਮ ਕਿਸ ਸ਼ਹਿਰ ਦੇ ਵਿੱਚ ਹੈ? ਤਾਂ ਇਹ ਹੈਗਾ ਚੀਨ ਦੇ ਵਿੱਚ। ਇਹ 'ਤੇ ਖਰਚਾ ਕਿੰਨਾ ਹੈ? ਤਾਂ 137 ਬਿਲੀਅਨ। ਬ੍ਰਹਮਪੁੱਤਰ ਨੂੰ ਕੀ ਹੈ ਯਾਰਲੁੰਗ ਤਸਾਂਗਪੋ ਦੇ ਨਾਲ ਨਾਲ ਵੀ ਜਾਣਿਆ ਜਾਂਦਾ ਚੀਨ ਦੇ ਵਿੱਚ। ਨੈਕਸਟ ਕੁਐਸਚਨ, ਕੀਨ ਬੇਤਵਾ ਨਦੀ ਲਿੰਕ ਪ੍ਰੋਜੈਕਟ ਦੀ ਨੀਂਹ ਕਿਸ ਨੇ ਰੱਖੀ ਹੈ? ਤਾਂ ਨਰਿੰਦਰ ਮੋਦੀ ਨੇ। ਇਹਦਾ ਖਰਚਾ ਕਿੰਨਾ ਹੈ? ਤਾਂ 45,000 ਕਰੋੜ ਇਹਦਾ ਕੁੱਲ ਖਰਚਾ ਰਿਹਾ ਜੀ। ਨੈਕਸਟ ਕੁਐਸਚਨ, ਫਸਟ ਜ਼ੀਰੋ ਵੇਸਟੇਜ ਏਅਰਪੋਰਟ ਕਿੱਥੇ ਬਣਾਇਆ ਜਾਵੇਗਾ? ਤਾਂ ਇਹ ਬਣਾਇਆ ਜਾਊਗਾ ਇੰਦੌਰ ਏਅਰਪੋਰਟ। ਤਾਂ ਇਹ ਕੀ ਹੈ? ਦੇਵੀ ਲਾਰਾਬਾਈ ਹੋਲਕਰ ਏਅਰਪੋਰਟ ਇੰਦੌਰ ਦੇ ਵਿੱਚ। ਨੈਕਸਟ ਕੁਐਸਚਨ, GST ਦੀ 55ਵੀਂ ਮੀਟਿੰਗ ਕਿੱਥੇ ਆਯੋਜਿਤ ਕੀਤੀ ਗਈ ਹੈ? ਤਾਂ ਜੇਰੂਸਲੇਮ ਦੇ ਵਿੱਚ। ਇਹਦੇ ਪ੍ਰਧਾਨ ਕੌਣ ਸੀਗੇ? ਤਾਂ ਨਿਰਮਲਾ ਸੀਤਾਰਮਣ। GST article ਕਿਹੜੇ ਦੇ ਵਿੱਚ ਆਉਂਦੀ ਹੈ? ਤਾਂ 279 ਏ ਦੇ ਵਿੱਚ। ਇਹਦੀ ਸੋਧ ਜਦੋਂ ਕਿਹੜੀ ਸੋਧ ਰਹੀ, ਇਹਨੂੰ ਕੀ ਐਡ ਅਪ ਕੀਤਾ ਗਿਆ? ਸੋ ਇੱਕ ਸੋਧ ਦੇ ਵਿੱਚ 2016 ਦੇ ਵਿੱਚ। ਨੈਕਸਟ ਕੁਐਸਚਨ, ਸਾਹਿਤ ਅਕੈਡਮੀ ਅਵਾਰਡ 2024 ਕਿਸ ਨੂੰ ਪ੍ਰਾਪਤ ਹੋਇਆ ਇੰਗਲਿਸ਼ ਦੇ ਵਿੱਚ? ਤਾਂ ਇਹ ਹੋਇਆ ਸੀਗਾ ਐਸਟਿਨ ਕੈਰੇ ਨੂੰ। ਇਹਨਾਂ ਨੇ ਨਾਵਲ ਲਿਖਿਆ ਸੀਗਾ ਸਪਰਿਟਸ ਨਾਈਟਸ ਦੇ ਲਈ। ਇਹ ਸਟਾਰਟਿੰਗ ਕਦੋਂ ਹੋਈ ਸੀ ਸਾਹਿਤ ਅਕੈਡਮੀ ਅਵਾਰਡਸ ਦੀ? ਤਾਂ 1954 ਦੇ ਵਿੱਚ। ਨੈਕਸਟ, ਇਹਦੇ ਵਿੱਚ ਜਿਹੜੀ ਪ੍ਰਾਈਜ਼ ਮਨੀ ਹੁੰਦੀ ਹੈ, ਉਹ ਹੁੰਦੀ ਹੈ 1 ਲੱਖ ਰੁਪਏ। ਇਹ ਕੀ ਹੈ? 24 ਭਾਸ਼ਾਵਾਂ ਦੇ ਵਿੱਚ ਦਿੱਤਾ ਜਾਂਦਾ, 22 ਭਾਸ਼ਾਵਾਂ ਜੋ ਕਿ ਆਪਣੀ 8ਵੀਂ ਅਨੁਸੂਚੀ ਦੇ ਵਿੱਚ ਦਰਜ ਨੇ ਅਤੇ ਦੋ ਭਾਸ਼ਾਵਾਂ ਹੋਰ ਕਿਹੜੀਆਂ ਹੁੰਦੀਆਂ? ਇੰਗਲਿਸ਼ ਅਤੇ ਰਾਜਸਥਾਨੀ। ਨੈਕਸਟ, ਹਿੰਦੀ ਦੇ ਵਿੱਚ ਗਗਨ ਗਿੱਲ ਦੇ ਦੁਆਰਾ ਜਿੱਤਿਆ ਗਿਆ ਸੀਗਾ ਮੈਂ ਜਬ ਤੱਕ ਆਈ ਬਹਾਰ ਦੇ ਲਈ। ਨੈਕਸਟ, ਅਸਾਮੀ ਭਾਸ਼ਾ ਸਮੀਰ, ਮੈਥਲੀ ਭਾਸ਼ਾ ਮਹਿੰਦਰ ਨੂੰ, ਕੋਂਕਣੀ ਭਾਸ਼ਾ ਦੇ ਲਈ ਮੁਕੇਸ਼ ਨੂੰ, ਸੰਸਕ੍ਰਿਤੀ ਭਾਸ਼ਾ ਦੇ ਲਈ ਦੀਪਿਕਾ ਕੁਮਾਰ ਸ਼ਰਮਾ ਨੂੰ ਅਤੇ ਮਰਾਠੀ ਭਾਸ਼ਾ ਦੇ ਲਈ ਸੁਧੀਰ ਨੂੰ ਜਿਹੜੇ ਅਵਾਰਡ ਪ੍ਰਾਪਤ ਹੋਇਆ ਆ। ਨੈਕਸਟ ਕੁਐਸਚਨ, ਕਿਸਾਨਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਕਿਸ ਸੰਸਥਾ ਨੇ ਐਂਟੀ ਪੈਸਟੀਸਾਈਡ ਜਿਹੜਾ ਕੀ ਹੈ ਲਾਂਚ ਕੀਤਾ ਹੈ, ਸੂਟ ਲਾਂਚ ਕੀਤਾ ਹੈ? ਤਾਂ ਇਹ ਕੀ ਆ? ਕਿਸਾਨ ਕਵਚ ਸੰਸਥਾ ਨੇ। ਇਹਦੇ ਮੁਖੀ ਕੌਣ ਨੇ? ਡਾਕਟਰ ਜਤਿੰਦਰ ਸਿੰਘ। ਜਿਹੜਾ ਇੱਕ ਸੂਟ ਹੈ, ਇਹਦੀ ਕੀਮਤ ਕੀ ਹੈ ਆਪਣੇ ਕੋਲੇ? 4000 ਰੁਪਏ ਆ। Next question, Bring It On book ਕਿਸ ਦੇ ਦੁਆਰਾ ਲਿਖੀ ਗਈ ਆ? ਤਾਂ ਇਹ ਲਿਖੀ ਗਈ ਹੈ ਦੀਪਿਕਾ ਮਲਿਕ ਦੇ ਦੁਆਰਾ, ਜੋ ਕਿ ਭਾਰਤ ਦੇ ਨਾਲ ਹੀ ਬਿਲੋਂਗ ਕਰਦੇ ਨੇ। ਇੱਕ ਪੈਰਾ ਐਥਲੀਟ ਹੈ ਜੋ ਕਿ ਸ਼ਾਟਪੁੱਟ ਦੇ ਨਾਲ ਸੰਬੰਧਿਤ ਹੈ। ਇਹ ਪਹਿਲੀ ਮਹਿਲਾ ਹੋਈ ਹੈ ਜੋ ਕਿ ਪੈਰਾ ਓਲੰਪਿਕ ਦੇ ਵਿੱਚ 2016 ਦੇ ਵਿੱਚ ਸਿਲਵਰ ਮੈਡਲ ਜਿੱਤ ਕੇ ਲੈ ਕੇ ਆਏ ਸਨ। Next question, Miss India USA 2024 ਕੌਣ ਬਣੀ ਹੈ? ਤਾਂ ਇਹ ਬਣੀ ਹੈ ਕੈਟਲਿਨ ਸੰਦਰਾ ਨੇਲ, ਜੋ ਕਿ ਅਮਰੀਕਾ ਦੀ ਹੈ। ਇਹਦਾ ਬਰਥ ਹੋਇਆ ਸੀਗਾ ਚਾਈਨਾ ਦੇ ਵਿੱਚ। Next question, best FIFA award men's ਦੇ ਵਿੱਚ 2024 ਦੇ ਵਿੱਚ ਕਿਸ ਨੇ ਜਿੱਤਿਆ? ਤਾਂ ਇਹ ਜਿੱਤਿਆ ਸੀਗਾ ਵਿਨੀਸ ਜੂਨੀਅਰ ਨੇ ਅਤੇ ਔਰਤਾਂ ਦੇ ਵਿੱਚ ਇੰਤਾਨਾ ਬੋਨਮਤੀ ਨੇ। ਨੈਕਸਟ ਕੁਐਸਚਨ, 100ਵਾਂ ਤਾਨਸੇਨ ਸੰਗੀਤ ਸਮਾਰੋਹ ਕਿੱਥੇ ਆਯੋਜਿਤ ਕੀਤਾ ਗਿਆ? ਤਾਂ ਇਹ ਗਵਾਲੀਅਰ, ਮੱਧ ਪ੍ਰਦੇਸ਼ ਦੇ ਵਿੱਚ। ਨੈਕਸਟ ਕੁਐਸਚਨ, ਜਲਵਾਹਕ ਸਕੀਮ ਕਿਸ ਦੇ ਦੁਆਰਾ ਲਾਂਚ ਕੀਤੀ ਗਈ ਹੈ? ਤਾਂ ਇਹ ਕੀਤੀ ਗਈ ਸੀ ਸਰਬਨੰਦਾ ਸੋਨੋਵਾਲ ਦੇ ਦੁਆਰਾ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਡੈਜ਼ਰਟ ਨਾਈਟ ਐਕਸਰਸਾਈਜ਼ ਕਿਸ ਕਿਸ ਵਿਚਕਾਰ ਹੋਈ ਹੈ? ਤਾਂ ਇਹ ਹੋਈ ਆ ਇੰਡੀਆ, ਫਰਾਂਸ ਅਤੇ UAE ਦੇ ਵਿੱਚ। ਹਵਾਈ ਜਹਾਜ਼ਾਂ ਦੇ ਨਾਲ ਜਿਹੜੀ ਅਭਿਆਸ ਜਿਹੜਾ ਕੀਤਾ ਹੈ। ਅਰੇਬੀਅਨ ਏਰੀਏ ਦੇ ਵਿੱਚ ਸ਼ਕਤੀ ਐਕਸਰਸਾਈਜ਼ ਜੋ ਕਿ ਥਲ ਸੈਨਾ ਦੇ ਨਾਲ ਰਿਲੇਟਡ ਹੈ, ਵਰੁਣ ਐਕਸਰਸਾਈਜ਼ ਜਿਹੜੀ ਜਲ ਸੈਨਾ ਦੇ ਨਾਲ ਰਿਲੇਟਡ ਹੈ, ਗਰੁੜ ਸ਼ਕਤੀ ਜਿਹੜੀ ਇਹ ਕੀ ਵਾਯੂ ਸੈਨਾ ਦੇ ਨਾਲ ਰਿਲੇਟਡ ਇਹਦੇ ਵਿੱਚ ਰਹੀ ਹੈ। Next question, ਪਹਿਲਾ ਯੋਗਾ ਪਾਲਿਸੀ ਕਿਸ ਰਾਜ ਦੇ ਦੁਆਰਾ ਘੋਸ਼ਿਤ ਕੀਤੀ ਗਈ ਹੈ? ਤਾਂ ਇਹ ਕੀਤੀ ਗਈ ਹੈ ਉੱਤਰਾਖੰਡ ਦੇ ਵਿੱਚ। Next question, Time magazine person of the year 2024 ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ ਡੋਨਾਲਡ ਟਰੰਪ ਜੀ ਨੂੰ। Next question, FIFA World Cup 2026 ਦੇ ਵਿੱਚ ਕਿਹੜੇ ਦੇਸ਼ਾਂ ਦੇ ਵਿੱਚ ਇਹ ਕੀ ਕਰਵਾਇਆ ਜਾਵੇਗਾ? ਫੀਫਾ ਵਰਲਡ ਕੱਪ 2026 ਕਿਹੜੇ ਦੇਸ਼ਾਂ ਦੇ ਵਿੱਚ ਕਰਵਾਇਆ ਜਾਵੇਗਾ? ਤਾਂ ਇਹ ਕੀ ਹੈ? ਕੈਨੇਡਾ ਦੇ ਵਿੱਚ। ਫੀਫਾ ਵਰਲਡ ਕੱਪ ਫੁੱਟਬਾਲ ਦੇ ਨਾਲ ਰਿਲੇਟਡ ਹੈ। ਕੈਨੇਡਾ ਤੋਂ ਇਲਾਵਾ ਕੀ ਹੈ? ਮੈਕਸੀਕੋ ਅਤੇ ਯੂਨਾਈਟਿਡ ਸਟੇਟ ਦੇ ਵਿੱਚ ਇਹ ਕਰਵਾਇਆ ਜਾਵੇਗਾ। ਨੈਕਸਟ, 2030 ਦੇ ਵਿੱਚ ਪੁਰਤਗਾਲ, ਸਪੇਨ ਅਤੇ ਮੋਰੋਕੋ ਦੇ ਵਿੱਚ ਇਹ ਕੀਤਾ ਜਾਵੇਗਾ। 2034 ਦੇ ਵਿੱਚ ਸਾਊਦੀ ਅਰਬ ਦੇ ਵਿੱਚ ਇਸ ਨੂੰ ਆਯੋਜਿਤ ਕੀਤਾ ਜਾਊਗਾ। Next question, junior hockey Asia Cup 2024 ਕਿਸ ਦੇ ਦੁਆਰਾ ਜਿੱਤਿਆ ਗਿਆ? ਤਾਂ ਇਹ ਜਿੱਤਿਆ ਗਿਆ ਸੀਗਾ ਭਾਰਤ ਦੇ ਦੁਆਰਾ। ਇਹ ਹੋਇਆ ਕਿੱਥੇ ਸੀਗਾ? ਤਾਂ ਓਮਾਨ ਦੇ ਵਿੱਚ। ਇਹਦੇ ਵਿੱਚ ਰਨਰ ਅਪ ਕਿਹੜੀ ਟੀਮ ਰਹੀ ਹੈ? ਤਾਂ ਪਾਕਿਸਤਾਨ। Next question, vertical lift bridge ਕਿੱਥੇ ਬਣਾਇਆ ਗਿਆ? ਤਾਂ ਇਹ ਬਣਾਇਆ ਗਿਆ ਸੀਗਾ ਤਾਮਿਲਨਾਡੂ ਦੇ ਵਿੱਚ। ਨੈਕਸਟ, ਸਿਨਬੈਕਸ ਐਕਸਰਸਾਈਜ਼ ਕਿਹੜੀ ਕੰਟਰੀ ਦੇ ਨਾਲ ਕੀਤੀ ਜਾਵੇਗੀ, ਕਿਹੜੇ ਦੇਸ਼ ਦੇ ਨਾਲ ਕੀਤੀ ਜਾਵੇਗੀ? ਤਾਂ ਇਹ ਭਾਰਤ ਅਤੇ ਕੰਬੋਡੀਆ ਦੇ ਵਿਚਕਾਰ ਹੋਵੇਗੀ। ਨੈਕਸਟ ਕੁਐਸਚਨ, ਵਰਲਡ ਏਡਸ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ? ਤੇ ਇਹ ਮਨਾਇਆ ਜਾਂਦਾ 1 ਦਸੰਬਰ ਨੂੰ। ਇਹਦਾ ਥੀਮ ਕੀ ਸੀ ਇਸ ਵਾਰੀ? My health my right. Next question, ਦਸੰਬਰ ਦੇ ਵਿੱਚ ਅਮਰੀਕਾ ਦਾ ਨਵਾਂ ਨੈਸ਼ਨਲ ਬਰਡ ਕਿਹੜਾ ਘੋਸ਼ਿਤ ਕਰ ਦਿੱਤਾ ਗਿਆ? ਤਾਂ ਇਹ ਕੀਤਾ ਗਿਆ ਬਿਲਿਆਰਡ ਈਗਲ ਨੂੰ, ਜੋ ਕਿ ਬਾਜ ਦੀ ਇੱਕ ਪ੍ਰਜਾਤੀ ਹੈ। ਨੈਕਸਟ ਕੁਐਸਚਨ, ਸੂਰਿਆ ਕਿਰਨ 2024 ਐਕਸਰਸਾਈਜ਼ ਕਿਹੜੇ ਦੇਸ਼ ਦੇ ਨਾਲ ਕੀਤੀ ਜਾਵੇਗੀ? ਤਾਂ ਇਹ ਭਾਰਤ ਅਤੇ ਨੇਪਾਲ ਦੇ ਵਿਚਕਾਰ। ਐਡੀਸ਼ਨ ਹੋਵੇਗਾ ਇਹਦਾ 18ਵਾਂ। Next question, space docking mission ਕਿਹੜੀ ਸੰਸਥਾ ਨੇ ਲਾਂਚ ਕੀਤਾ ਹੈ? ਸਪੇਸ ਡੋਕਿੰਗ ਮਿਸ਼ਨ ਕਿਸ ਸੰਸਥਾ ਦੇ ਦੁਆਰਾ ਲਾਂਚ ਕੀਤਾ ਗਿਆ? ਤਾਂ ਇਹ ਕੀਤਾ ਗਿਆ ਇਸਰੋ ਦੇ ਦੁਆਰਾ। ਇਹਦਾ ਨਵਾਂ ਚੇਅਰਮੈਨ ਦਾ ਕੌਣ ਬਣਿਆ? ਤਾਂ ਵੀਰ ਨਾਰਾਇਣ। ਨੈਕਸਟ ਕੁਐਸਚਨ, ਰਿਪਬਲਿਕ ਡੇ 2025 ਦਾ ਥੀਮ ਕੀ ਹੈ? ਤਾਂ ਇਹ ਸੀਗਾ ਸਰਵਨਾਮ ਭਾਰਤ ਵਿਰਾਸਤ ਔਰ ਵਿਕਾਸ, ਇਹਦਾ ਥੀਮ ਰਿਹਾ ਸੀਗਾ। ਨੈਕਸਟ ਕੁਐਸਚਨ, PM Narendra Modi ਨੂੰ ਕਿਸ ਦੇਸ਼ ਦਾ ਅਵਾਰਡ ਜਿਹੜਾ ਪ੍ਰਾਪਤ ਹੋਇਆ? ਤਾਂ ਕੁਵੈਤ। ਆਰਡਰ, ਇਹਦਾ ਨਾਮ ਕੀ ਸੀ ਅਵਾਰਡ ਦਾ? ਤਾਂ ਦਾ Order of Mubarak Al Kabeer. Next question, ਦੁਨੀਆ ਦਾ ਸਮਾਰਟਫੋਨ ਦੇ ਵਿੱਚ ਪਹਿਲੇ ਨੰਬਰ ਤੇ ਆਉਣ ਵਾਲਾ ਕਿਹੜਾ ਦੇਸ਼ ਬਣਿਆ? ਤਾਂ ਇਹ ਬਣਿਆ ਸੀਗਾ ਚੀਨ, ਦੂਜੇ ਨੰਬਰ ਤੇ ਵੀਅਤਨਾਮ ਤੇ ਤੀਜੇ ਨੰਬਰ ਤੇ ਭਾਰਤ ਹੈ। ਔਰਤਾਂ ਦਾ ਹਾਕੀ ਜੂਨੀਅਰ ਏਸ਼ੀਆ ਕੱਪ 2024 ਕਿਸ ਨੇ ਜਿੱਤਿਆ? ਤਾਂ ਭਾਰਤ ਨੇ। ਹਰਾਇਆ ਕਿਹਨੂੰ ਆ? ਚੀਨ ਨੂੰ। ਇਹਦੇ ਵਿੱਚ ਸਥਾਨ ਜਿਹੜਾ ਕਿੱਥੇ ਇਹਨੂੰ ਆਯੋਜਿਤ ਕੀਤਾ ਗਿਆ ਸੀਗਾ? ਤਾਂ ਓਮਾਨ ਦੇ ਵਿੱਚ ਇਹਨੂੰ ਆਯੋਜਿਤ ਕੀਤਾ ਗਿਆ ਸੀਗਾ।
ਇੰਡੀਆ ਦਾ ਪਹਿਲਾ ਡੈਬਿਟ ਬਾਇਓ ਬੈਂਕ ਕਿੱਥੇ ਲਗਾਇਆ ਜਾਵੇਗਾ? ਤਾਂ ਇਹ ਲਗਾਇਆ ਜਾਵੇਗਾ ਆਪਣੇ ਕੋਲੇ ਚਾਈਨਾ ਦੇ ਵਿੱਚ। ਨੈਕਸਟ ਕੁਐਸਚਨ, ਗੜਮਾਈ ਤਿਉਹਾਰ ਕਿਹੜੇ ਦੇਸ਼ ਦੇ ਵਿੱਚ ਮਨਾਇਆ ਗਿਆ? ਤਾਂ ਇਹ ਭਾਰਤ ਦੇ ਵਿੱਚ। ਤਾਂ ਗੜਮਾਈ ਜਿਹੜਾ ਹਿੰਦੂਆਂ ਦਾ ਤਿਉਹਾਰ ਹੈ। ਨੈਕਸਟ ਕੁਐਸਚਨ, ਇਜ਼ਰਾਈਲ ਨੇ ਗੋਲਡਨ ਹਾਈਟਸ ਉੱਪਰ ਕਬਜ਼ਾ ਕਿਹੜੇ ਸਾਲ ਕੀਤਾ? ਤਾਂ ਇਹ ਕੀਤਾ ਸੀਗਾ 1981 ਦੇ ਵਿੱਚ। ਨੈਕਸਟ ਕੁਐਸਚਨ, ਤੁਲਸੀ ਗੋਡਵਾ ਕਿਹੜੀ ਫੀਲਡ ਦੇ ਨਾਲ ਸੰਬੰਧਿਤ ਹਨ? ਕਿ ਆਪਣੇ ਕੋਲੇ ਇਨਵਾਇਰਮੈਂਟ ਲਿਸਟ ਦੇ ਨਾਲ ਸੰਬੰਧਿਤ ਨੇ। ਇਹਨਾਂ ਨੂੰ ਪਦਮ ਸ਼੍ਰੀ ਦੇ ਨਾਲ ਨਵਾਜਿਆ ਗਿਆ ਸੀ 2001 ਦੇ ਵਿੱਚ। ਨੈਕਸਟ ਕੁਐਸਚਨ, ਹਰਿਆਣੇ ਦਾ ਸੀਐਮ ਜਿਸ ਦੀ ਦਸੰਬਰ ਦੇ ਵਿੱਚ ਮੌਤ ਹੋ ਗਈ ਹੈ, ਉਹਨਾਂ ਦੀ ਉਮਰ ਕਿੰਨੀ ਸੀ? ਤਾਂ 89 ਸਾਲ। ਇਹਨਾਂ ਦਾ ਨਾਮ ਸੀਗਾ ਓਮ ਪ੍ਰਕਾਸ਼ ਚੁਬਲਾ। ਨੈਕਸਟ ਕੁਐਸਚਨ, ਬੰਗਲੌਰ ਬਾਰੀ ਸਕੀਮ ਕਿਹੜੇ ਰਾਜ ਦੇ ਵਿੱਚ ਸਥਾਪਿਤ ਕੀਤੀ ਗਈ ਆ? ਤਾਂ ਇਹ ਕੀਤੀ ਗਈ ਹੈ ਵੈਸਟ ਬੰਗਾਲ ਦੇ ਵਿੱਚ, ਜੋ ਕਿ ਘਰਾਂ ਦੇ ਲੋਨ ਦੇ ਨਾਲ ਸੰਬੰਧਿਤ ਇਹ ਸਕੀਮ ਸੀਗੀ। Next question, State Bank of India ਦਾ ਨਵਾਂ ਡਾਇਰੈਕਟਰ ਜਨਰਲ ਕਿਸ ਨੂੰ ਬਣਾਇਆ ਗਿਆ? ਤਾਂ ਇਹ ਬਣਾਇਆ ਰਾਮ ਮੋਹਨ ਰਾਏ ਨੂੰ। ਇਹਦੀ SBI ਦੀ ਆਪਣੀ ਸਥਾਪਨਾ ਕਦੋਂ ਹੋਈ ਹੈ? ਤਾਂ 1 ਜੁਲਾਈ 1955 ਦੇ ਵਿੱਚ, ਹੈੱਡਕੁਆਟਰ ਇਹਦਾ ਮੁੰਬਈ ਦੇ ਵਿੱਚ। ਨੈਕਸਟ ਕੁਐਸਚਨ, ਦਸੰਬਰ ਦੇ ਵਿੱਚ ਕਿਹੜੇ ਮੰਦਰ ਨੂੰ ਗਲੋਬਲ ਸੇਫਟੀ ਅਵਾਰਡ ਦਿੱਤਾ ਗਿਆ? ਤਾਂ ਅਯੋਧਿਆ ਰਾਮ ਮੰਦਰ ਨੂੰ, ਜੋ ਕਿ ਯੂਪੀ ਦੇ ਵਿੱਚ ਬਣਾਇਆ ਗਿਆ ਸੀਗਾ। ਨੈਕਸਟ ਕੁਐਸਚਨ, ਗੂਗਲ ਦੀ ਨਵੀਂ ਐਂਟੀ ਮੈਨੇਜਰ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਪ੍ਰੀਤੀ ਲੁਬਾਣਾ ਨੂੰ। Next question, Dark Eagle hypersonic ਦੀ ਮਿਸਾਈਲ ਦਾ ਟੈਸਟ ਕਿਹੜਾ ਦੇਸ਼ ਕਰੇਗਾ? ਤਾਂ ਇਹ ਕਰੂਗਾ United State America. Next question, Mount Semeru lava ਕਿਹੜੇ ਦੇਸ਼ ਦੇ ਵਿੱਚ ਫਟਿਆ? ਤਾਂ ਇਹ ਫਟਿਆ ਸੀਗਾ ਇੰਡੋਨੇਸ਼ੀਆ ਦੇ ਵਿੱਚ 15 ਦਸੰਬਰ 2024 ਦੇ ਵਿੱਚ। ਨੈਕਸਟ ਕੁਐਸਚਨ, ਵਿਜੇ ਦਿਵਸ ਕਿਹੜੇ ਦਿਨ ਮਨਾਇਆ ਜਾਂਦਾ? ਤੇ ਮਨਾਇਆ ਜਾਂਦਾ 16 ਦਸੰਬਰ ਨੂੰ। 1971 ਦੇ ਵਿੱਚ ਜੋ ਕਿ ਭਾਰਤ ਅਤੇ ਪਾਕਿਸਤਾਨ ਦੀ ਲੜਾਈ ਹੋਈ ਸੀਗੀ ਤੇ ਭਾਰਤ ਦੇ ਵਿੱਚ ਕੀ ਹੈ, ਜਿੱਤ ਪ੍ਰਾਪਤ ਕਰ ਲਿਆ ਸੀਗਾ, ਤਾਂ ਕਰਕੇ ਉਸ ਦੀ ਯਾਦ ਵਿੱਚ ਕੀ ਹੈ, ਵਿਜੇ ਦਿਵਸ ਆਪਾਂ ਮਨਾਉਂਦੇ ਹਾਂ ਜੀ। ਨੈਕਸਟ ਕੁਐਸਚਨ, ਭਾਰਤੀ ਅੰਤਰਿਕਸ਼ ਸਟੇਸ਼ਨ ਯੋਜਨਾ ਕਦੋਂ ਤੱਕ ਭਾਰਤ ਹਾਸਲ ਕਰ ਲਵੇਗਾ? ਤਾਂ 2035 ਤੱਕ। ਨੈਕਸਟ ਕੁਐਸਚਨ, ਸੀਰੀਆ ਦਾ ਨਵਾਂ ਪ੍ਰਧਾਨ ਮੰਤਰੀ ਕੌਣ ਬਣਿਆ? ਤਾਂ ਮੁਹੰਮਦ ਅਲ ਬਸੀਰ। Next question, Eagle Crest bird festival ਕਿੱਥੇ ਮਨਾਇਆ ਗਿਆ? ਤਾਂ ਇਹ ਮਨਾਇਆ ਗਿਆ ਸੀਗਾ ਅਰੁਣਾਚਲ ਪ੍ਰਦੇਸ਼ ਦੇ ਵਿੱਚ, ਐਡੀਸ਼ਨ ਇਹਦਾ ਚੌਥਾ ਸੀਗਾ। ਨੈਕਸਟ ਕੁਐਸਚਨ, ਜੌਨ ਮਹਾਮਾ ਕਿਹੜੇ ਦੇਸ਼ ਦੇ ਰਾਸ਼ਟਰਪਤੀ ਬਣੇ ਹੈ? ਤਾਂ ਇਹ ਬਣਿਆ ਘਾਨਾ ਦੇ, ਅਫਰੀਕਾ ਦੇ ਵਿੱਚ। ਨੈਕਸਟ ਕੁਐਸਚਨ, ਅਣਚੱਕਰ ਤੇ ਸਕੈਨ ਪੋਰਟਲ ਕਿਸ ਨੇ ਲਾਂਚ ਕੀਤਾ? ਤਾਂ ਪ੍ਰਹਲਾਦ ਜੋਸ਼ੀ ਦੇ ਦੁਆਰਾ ਇਸ ਨੂੰ ਲਾਂਚ ਕੀਤਾ ਗਿਆ। ਨੈਕਸਟ ਕੁਐਸਚਨ, ਕਿਹੜੇ ਦੇਸ਼ ਨੇ ਨਿਤਾਬੋ ਨੰਦੀ ਨਦਿਤਵਾ ਨੂੰ ਪਹਿਲੀ ਮਹਿਲਾ ਰਾਸ਼ਟਰਪਤੀ ਬਣਾਇਆ ਗਿਆ? ਤਾਂ ਇਹ ਬਣਾਇਆ ਗਿਆ ਇਹਨਾਂ ਨੂੰ ਨਮੀਬੀਆ ਦੀ ਰਾਸ਼ਟਰਪਤੀ ਇਹਨਾਂ ਨੂੰ ਘੋਸ਼ਿਤ ਕਰ ਦਿੱਤਾ ਗਿਆ। ਨੈਕਸਟ ਕੁਐਸਚਨ, ਕਿਹੜੀ ਕੰਪਨੀ ਨੇ ਆਪਣਾ ਦੂਸਰੇ ਦ੍ਰਿਸ਼ਟੀ 10 ਡਰੋਨ ਨੂੰ ਇੰਡੀਅਨ ਨੇਵੀ ਨੂੰ ਸੌਂਪ ਦਿੱਤਾ? ਤਾਂ ਇਹ ਸੌਂਪਿਆ ਹੈਗਾ ਅਡਾਨੀ ਡਿਫੈਂਸ ਨੇ। ਨੈਕਸਟ ਕੁਐਸਚਨ, ਸੰਯੁਕਤ ਅਭਿਆਸ ਹਰੀਮਾਓ ਸ਼ਕਤੀ 2024 ਭਾਰਤ ਤੇ ਕਿਸ ਦੇਸ਼ ਦੇ ਵਿਚਕਾਰ ਕਰਵਾਇਆ ਗਿਆ? ਤਾਂ ਇਹ ਕਰਵਾਇਆ ਗਿਆ ਸੀਗਾ ਭਾਰਤ ਤੇ ਮਲੇਸ਼ੀਆ ਦੇ ਵਿਚਕਾਰ। ਐਡੀਸ਼ਨ ਇਹਦਾ ਚੌਥਾ ਸੀਗਾ। ਇਹ ਹੋਇਆ ਕਿੱਥੇ ਸੀਗਾ? ਤਾਂ ਮਲੇਸ਼ੀਆ ਦੇ ਵਿੱਚ ਹੀ। ਨੈਕਸਟ ਕੁਐਸਚਨ, ICC ਦੇ ਸਭ ਤੋਂ ਯੁਵਾ ਅਧਿਅਕਸ਼ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਜੈ ਸ਼ਾਹ ਨੂੰ। ICC ਦੀ ਸਥਾਪਨਾ ਕਦੋਂ ਹੋਈ ਹੈ? 1909 ਦੇ ਵਿੱਚ। ਕੁੱਲ ਮੈਂਬਰ ਇਹਦੇ 108 ਹੈ। ਹੈੱਡਕੁਆਟਰ ਇਹਦਾ ਦੁਬਈ ਦੇ ਵਿੱਚ। ਇਹਦੀ ਫੁੱਲ ਫਾਰਮ ਦੀ ਗੱਲ ਕਰੀਏ ਤਾਂ International Cricket Council. Next question, ਕਿਸ ਰਾਜ ਦੇ ਘਰਚੋਲੀ ਹੈਂਡਕ੍ਰਾਫਟ ਨੂੰ GI tag ਜਿਹੜਾ ਪ੍ਰਾਪਤ ਹੋਇਆ? ਤਾਂ ਇਹ ਹੈਗਾ ਗੁਜਰਾਤ ਦੇ। ਨੈਕਸਟ ਕੁਐਸਚਨ, ਕਿਸ ITI ਦੇ ਦੁਆਰਾ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ, ਜੋ ਕਿ ਭਾਰਤ ਦਾ ਸਭ ਤੋਂ ਵੱਡਾ ਤਿਉਹਾਰ ਹੈ, ਇਹਨੂੰ ਹੋਸਟ ਕਿਸ ਦੇ ਦੁਆਰਾ ਕੀਤਾ ਗਿਆ? ਤਾਂ IIT Guwahati ਦੇ ਦੁਆਰਾ ਇਸ ਨੂੰ ਹੋਸਟ ਕੀਤਾ ਗਿਆ। Next question, My Beloved Life ਦੇ ਲੇਖਕ ਕੌਣ ਹਨ? ਤਾਂ ਵਿਕਰਮ ਸੇਠ ਦੇ ਦੁਆਰਾ ਜਿਹੜੀ ਕਿਤਾਬ ਇਹ ਲਿਖੀ ਗਈ ਹੈ ਜੀ। ਨੈਕਸਟ ਕੁਐਸਚਨ, ਕਿਸ ਵਿਗਿਆਨਿਕ ਟੈਕਨੋਲੋਜੀ ਦੇ ਦੁਆਰਾ ਭਾਰਤ ਦਾ ਪੁਲਾੜ ਦੇ ਵਿੱਚ ਪਹਿਲਾ AI lab ਮੋਇਟੋ ਜਿਹੜਾ ਸਥਾਪਿਤ ਕੀਤਾ ਗਿਆ? ਇਹਨੂੰ ਕਹਿੰਦੇ ਸੀਗੇ ਟੇਕ ਮੀ ਟੂ ਸਪੇਸ, ਇਹਦਾ ਥੀਮ ਰਿਹਾ ਸੀਗਾ। ਜੇ ਮੋਇਟੋ ਦੀ ਆਪਾਂ ਫੁੱਲ ਫਾਰਮ ਦੀ ਗੱਲ ਕਰਦੇ ਹਾਂ ਤਾਂ My Orbital Infrastructure Technology Demonstrator. Next question, ਨਈ ਚੇਤਨਾ ਨਾਮ ਦਾ ਅਭਿਆਨ ਕਿਸ ਦੇ ਦੁਆਰਾ ਸ਼ੁਰੂ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਸ਼ਿਵਰਾਜ ਸਿੰਘ ਚੌਹਾਨ ਦੇ ਦੁਆਰਾ, ਪੇਂਡੂ ਵਿਕਾਸ ਅਤੇ ਖੇਤੀਬਾੜੀ ਮੰਤਰੀ ਹਨ। ਨੈਕਸਟ ਕੁਐਸਚਨ, IPL ਇਤਿਹਾਸ ਵਿੱਚ 13 ਸਾਲ ਦੀ ਉਮਰ ਦੇ ਵਿੱਚ ਸਾਈਨ ਹੋਣ ਵਾਲਾ ਸਭ ਤੋਂ ਘੱਟ ਉਮਰ ਦਾ ਖਿਡਾਰੀ ਕੌਣ ਬਣਿਆ? ਤਾਂ ਇਹ ਬਣਿਆ ਸੀਗਾ ਵਿੰਬਾਨੰਦ ਸੂਰਿਆਵੰਸ਼ੀ। ਨੈਕਸਟ ਕੁਐਸਚਨ, ਕਿਸ ਰਾਜ ਨੇ ਸੋਲਰ ਐਗਰੀਕਲਚਰ ਫੀਡਰ ਪ੍ਰੋਜੈਕਟ 2000 ਕਿਸ ਰਾਜ ਨੇ Solar Agriculture Feeder Project 2.0 launch ਕੀਤਾ? ਤਾਂ ਇਹ ਕੀਤਾ ਸੀਗਾ ਮਹਾਰਾਸ਼ਟਰ ਨੇ। ਇਹਨੂੰ ਲਾਂਚ ਕੀਤਾ ਕਿਹਨੇ? ਤਾਂ ਦੇਵੇਂਦਰ ਫੜਨਵੀਸ ਨੇ। ਕਿਸਾਨਾਂ ਨੂੰ ਮੁਫਤ ਬਿਜਲੀ ਪ੍ਰਦਾਨ ਇਹਦੇ ਦੁਆਰਾ ਕੀਤੀ ਜਾਵੇਗੀ। ਨੈਕਸਟ ਕੁਐਸਚਨ, ਕਿਸ ਮੰਤਰਾਲੇ ਨੇ ਰਾਸ਼ਟਰ ਪਰਬ ਵੈਬਸਾਈਟ ਤੇ ਮੋਬਾਈਲ ਐਪ ਲਾਂਚ ਕੀਤੀ ਹੈ? ਤਾਂ ਮਿਨਿਸਟਰੀ ਆਫ ਡਿਫੈਂਸ ਦੇ ਦੁਆਰਾ ਇਹ ਕੀਤਾ ਗਿਆ। ਨੈਕਸਟ ਕੁਐਸਚਨ, ਜਲ ਜੀਵਨ ਮਿਸ਼ਨ ਕਦੋਂ ਲਾਂਚ ਕੀਤਾ ਗਿਆ ਸੀਗਾ? ਤਾਂ 2019 ਦੇ ਵਿੱਚ। ਸੰਸਥਾ ਮਿਨਿਸਟਰੀ ਆਫ ਵਾਟਰ ਸਪਲਾਈ। ਇਹਨੂੰ ਫੋਲੋ ਕਿਹਨੇ ਕੀਤਾ? ਤਾਂ ਪੰਜਾਬ ਨੇ। ਨੈਕਸਟ ਕੁਐਸਚਨ, ਬ੍ਰਿਗੇਡੀਅਰ ਅਮਿਤਾਭ ਚਾਬ, ਜਿਸ ਦੀ ਮੌਤ ਹੋ ਚੁੱਕੀ ਹੈ, ਇਹ ਕੀ ਰਹੇ ਨੇ? ਤਾਂ United Nation Peace Keeping Force ਦੇ ਕਮਾਂਡਰ ਇਹ ਰਹੇ ਨੇ। Next question, 2024 FIDE Women's World Rapid Chess Championship ਕਿਸ ਦੇ ਦੁਆਰਾ ਜਿੱਤੀ ਗਈ ਆ? ਤਾਂ ਇਹ ਜਿੱਤੀ ਗਈ ਸੀ ਕਨੇਰੂ ਹੰਪੀ ਦੇ ਦੁਆਰਾ। Next question, World Audio Visual Entertainment Summit Waves ਕਿੱਥੇ ਹੋਈ ਹੈ? ਤਾਂ ਇਹ ਹੋਈ ਆ ਭਾਰਤ ਦੇ ਵਿੱਚ। ਨੈਕਸਟ ਕੁਐਸਚਨ, ਕਿਹੜੀ ਸਕੀਮ ਦੇ ਤਹਿਤ ਹਿੰਦੂ ਪੁਜਾਰੀਆਂ ਤੇ ਸਿੱਖ ਪਾਠੀਆਂ ਗ੍ਰੰਥੀਆਂ ਨੂੰ 18,000 ਪ੍ਰਤੀ ਮਹੀਨਾ ਦਿੱਤਾ ਜਾਵੇਗਾ? ਤਾਂ ਇਹ ਕੀ ਹੈ, ਸਕੀਮ ਕਿਹੜੀ ਸੀ? ਪੁਜਾਰੀ ਗ੍ਰੰਥੀ ਸਨਮਾਨ ਯੋਜਨਾ। ਨੈਕਸਟ ਕੁਐਸਚਨ, Central Reserve Police Force CRPF ਦੇ ਨਵੇਂ ਐਕਟਿੰਗ ਡਾਇਰੈਕਟਰ ਵਜੋਂ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ ਵਿਤੁਲ ਕੁਮਾਰ ਨੂੰ। ਨੈਕਸਟ ਕੁਐਸਚਨ, ਕਿਸ ਦੇਸ਼ ਨੇ UAV 122 supersonic missile ਦਾ ਸਫਲ ਪ੍ਰੀਖਣ ਕੀਤਾ ਹੈ? ਤਾਂ ਇਹ ਕੀਤਾ ਗਿਆ ਸੀਗਾ ਤੁਰਕੀ, ਅੰਕਾਰਾ ਦੇ ਵਿੱਚ। ਨੈਕਸਟ ਕੁਐਸਚਨ, ਜੋ ਅੰਕਾਰਾ ਉਹਦੀ ਕੀ ਹੈ? ਕੈਪੀਟਲ ਆ ਤੁਰਕੀ ਦੀ। ਨੈਕਸਟ ਕੁਐਸਚਨ, ਵਿਕਸਿਤ ਪੰਚਾਇਤ ਕਰਮਯੋਗੀ ਨਾਮ ਦੀ ਪਹਿਲ ਕਿਸ ਦੇ ਦੁਆਰਾ ਸ਼ੁਰੂ ਕੀਤੀ ਗਈ? ਤਾਂ ਇਹ ਕੀਤੀ ਗਈ ਸੀ ਡਾਕਟਰ ਜਤਿੰਦਰ ਸਿੰਘ ਦੇ ਦੁਆਰਾ। ਇਹਦਾ ਮਕਸਦ ਕੀ ਸੀਗਾ? ਪ੍ਰਸ਼ਾਸਨ ਗਾਉਂ ਕੀ Or। ਨੈਕਸਟ ਕੁਐਸਚਨ, ਕਿਹੜਾ ਕਿਹੜਾ ਦੇਸ਼ ISSF Junior World Cup 2025 shooting host ਕਰੇਗਾ? ਤਾਂ ਇਹ ਕਰੂਗਾ ਭਾਰਤ। ਨੈਕਸਟ ਕੁਐਸਚਨ, ਕਿਹੜਾ ਸ਼ਹਿਰ 2025 ਪੈਰਾ ਐਥਲੈਟਿਕਸ ਵਿਸ਼ਵ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਕਰੂਗਾ? ਤਾਂ ਨਵੀਂ ਦਿੱਲੀ। ਨੈਕਸਟ, ਕਿਸ ਸ਼ਹਿਰ ਨੇ 10ਵੇਂ ਅੰਤਰਰਾਸ਼ਟਰੀ ਵਣ ਮੇਲੇ ਦੀ ਮੇਜ਼ਬਾਨੀ ਕੀਤੀ ਹੈ? ਤਾਂ ਇਹ ਕੀਤੀ ਸੀਗੀ ਭੋਪਾਲ ਨੇ। ਇਹਦਾ ਥੀਮ ਕੀ ਸੀਗਾ? Women empowerment through minor forest producing. Next question, ਅੰਤਰਿਕਸ਼ ਮਲਬੇ ਤੋਂ ਨਿਪਟਣ ਦੇ ਲਈ ਕਿਹੜੇ ਦੋ ਦੇਸ਼ਾਂ ਨੇ ਸਹਿਯੋਗ ਕੀਤਾ ਹੈ? ਤਾਂ ਇਹ ਭਾਰਤ ਤੇ ਜਾਪਾਨ ਨੇ। ਨੈਕਸਟ ਕੁਐਸਚਨ, ਕੋਂਡਾ ਰੇਡੀ ਕਬੀਲਾ ਖਬਰਾਂ ਦੇ ਵਿੱਚ ਰਿਹਾ, ਇਹ ਕਿਸ ਰਾਜ ਦੇ ਨਾਲ ਸੰਬੰਧਿਤ ਹੈ? ਤਾਂ ਆਂਧਰਾ ਪ੍ਰਦੇਸ਼ ਦੇ ਨਾਲ, ਗੋਦਾਵਰੀ ਨਦੀ ਕਿਨਾਰੇ। ਨੈਕਸਟ ਕੁਐਸਚਨ, ਨਿਸਾਰ ਮਿਸ਼ਨ ਕਦੋਂ ਲਾਂਚ ਕੀਤਾ ਜਾਵੇਗਾ? ਤਾਂ 2025 ਦੇ ਵਿੱਚ। ਇਹ ਨਾਸਾ ਤੇ ਇਸਰੋ ਦਾ ਸੰਯੁਕਤ ਮਿਸ਼ਨ ਹੈ, ਜੋ ਕਿ ਮਾਰਚ 2025 ਦੇ ਵਿੱਚ ਸਤੀਸ਼ ਧਵਨ ਸਪੇਸ ਸੈਂਟਰ, ਆਂਧਰਾ ਪ੍ਰਦੇਸ਼ ਵਿੱਚ ਲਾਂਚ ਕੀਤਾ ਗਿਆ। ਨੈਕਸਟ ਕੁਐਸਚਨ, ਦੂਸਰਾ ਭੂਮੀ ਸੈਨਾ ਸਿਖਰ ਸੰਮੇਲਨ 2024 ਕਿੱਥੇ ਆਯੋਜਿਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਭਾਰਤ ਦੇ ਵਿੱਚ। ਅਭਿਆਸ ਸਲੀਨੈਕਸ 2024 ਕਿਹੜੇ ਦੋ ਦੇਸ਼ਾਂ ਦੇ ਵਿਚਕਾਰ ਕਰਵਾਇਆ ਗਿਆ? ਤਾਂ ਇਹ ਭਾਰਤ ਤੇ ਸ਼੍ਰੀਲੰਕਾ ਦੇ ਵਿਚਕਾਰ ਕਰਵਾਇਆ ਗਿਆ। ਕਰਵਾਇਆ ਕਿੱਥੇ ਗਿਆ? ਤਾਂ ਵਿਸ਼ਾਖਾਪਟਨਮ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ। ਨੈਕਸਟ, ਮਾਲਦੀਵ ਦੇ ਨਵੇਂ ਹਾਈ ਕਮਿਸ਼ਨਰ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਜੀ ਬਾਲਾ ਸੁਬਰਾਮਨਿਅਮ ਨੂੰ। BCCI ਦੇ ਐਕਟਿੰਗ ਸੈਕਟਰੀ ਵਜੋਂ ਕਿਸ ਨੂੰ ਅਪੁਆਇੰਟ ਕੀਤਾ ਗਿਆ? ਤਾਂ ਦੇਵਾਜੀਤ ਸੇਤੀਆ ਨੂੰ। ਨੈਕਸਟ ਕੁਐਸਚਨ, ਯੈਸ ਬੈਂਕ ਦੇ ਐਗਜ਼ੀਕਿਊਟਿਵ ਡਾਇਰੈਕਟਰ ਨੂੰ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਮਨੀਸ਼ ਜੈਨ ਨੂੰ। ਨੈਕਸਟ ਕੁਐਸਚਨ, ਡਾਕਟਰ ਸ਼ੰਕਰ ਪ੍ਰਸਾਦ ਸ਼ਰਮਾ ਨੂੰ ਭਾਰਤ ਵੱਲੋਂ ਨੇਪਾਲ ਦੇ ਐਮਬੈਸਡਰ ਵਜੋਂ ਨਿਯੁਕਤ ਕੀਤਾ ਗਿਆ। ਉਸ ਤੋਂ ਬਾਅਦ ਨੈਕਸਟ, ਪੁਰਸ਼ੋਤਮ ਉਪਾਧੇ ਜੋ ਕਿ ਗੁਜਰਾਤੀ ਸਿੰਗਰ ਸੀਗੇ, ਇਹਨਾਂ ਦੀ ਮੌਤ ਹੋ ਚੁੱਕੀ ਹੈ। ਇਹਨਾਂ ਨੂੰ ਪਦਮ ਸ਼੍ਰੀ 2017 ਦੇ ਵਿੱਚ ਮਿਲਿਆ ਸੀਗਾ। ਨੈਕਸਟ ਕੁਐਸਚਨ, ਵਿਰਾਸਤ ਸਾੜੀ ਫੈਸਟੀਵਲ 2024 ਕਿੱਥੇ ਕਰਵਾਇਆ ਗਿਆ? ਤਾਂ ਇਹ ਕਰਵਾਇਆ ਗਿਆ ਸੀਗਾ ਦਿੱਲੀ ਦੇ ਵਿੱਚ। Next, World Maritime Technology Conference 2024 ਕਿੱਥੇ ਆਯੋਜਿਤ ਕੀਤੀ ਗਈ ਆ? ਤਾਂ ਇਹ ਕੀਤੀ ਗਈ ਸੀਗੀ ਚੇਨਈ ਦੇ ਵਿੱਚ। ਨੈਕਸਟ ਕੁਐਸਚਨ, ਯੂਨੈਸਕੋ ਦੇ ਦੁਆਰਾ ਜੋ ਕਿ ਕਿਸ ਸਟੇਟ ਨੂੰ ਟੌਪ ਹੈਰੀਟੇਜ ਟੂਰਿਜ਼ਮ ਡੈਸਟੀਨੇਸ਼ਨ ਵਜੋਂ ਸਨਮਾਨਿਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਵੈਸਟ ਬੰਗਾਲ ਨੂੰ। ਨੈਕਸਟ ਕੁਐਸਚਨ, ਟਰਨਰ ਪੁਆਇੰਟ 2024 ਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਤਾਂ ਸਕਾਟਿਸ਼ ਸਿੱਖ ਆਰਟਿਸਟ ਜਸਲੀਨ ਕੌਰ ਨੂੰ। ਨੈਕਸਟ ਕੁਐਸਚਨ, ਅਮਰੀਕਾ ਦੇ ਇੱਕ ਸ਼ਹਿਰ ਦੁਆਰਾ, ਜੋ ਕਿ ਨਿਬਰਾਸਕਾ ਦੇ ਦੁਆਰਾ, 6 ਦਸੰਬਰ ਨੂੰ ਮਹਾਤਮਾ ਗਾਂਧੀ ਰਿਮੈਂਬਰੈਂਸ ਡੇ ਮਨਾਉਣ ਦੀ ਘੋਸ਼ਣਾ ਕੀਤੀ ਗਈ ਹੈ। Next question, Khelo India Winter Games 2024 ਕਿੱਥੇ ਕਰਵਾਈਆਂ ਜਾਣਗੀਆਂ? ਤਾਂ ਇਹ ਕਰਵਾਈਆਂ ਜਾਣਗੀਆਂ ਲੇਹ ਅਤੇ ਗੁਲਬਰਗ ਦੇ ਵਿੱਚ। ਨੈਕਸਟ ਕੁਐਸਚਨ, ਭਾਰਤੀ ਫਿਲਮਾਂ ਦੇ ਵਿੱਚ ਕੁਬਾਇਆ ਸਟੈਗੂ ਨੂੰ ਗਲੋਬਲ ਸਸਟੇਨੇਬਿਲਟੀ ਫਿਲਮ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਨੈਕਸਟ, ਤਿੰਨ ਭਾਰਤੀ ਮਹਿਲਾਵਾਂ ਨੂੰ Forbes World Most Hunted Powerful category ਦੇ ਵਿੱਚ ਐਡ ਕੀਤਾ ਗਿਆ। ਤਾਂ ਇਹ ਕਿਹੜੀਆਂ ਕਿਹੜੀਆਂ ਸੀਗੀਆਂ? ਨਿਰਮਲਾ ਸੀਤਾਰਮਨ, ਰੋਸ਼ਨੀ ਲਦਾਰ ਮਲਹੋਤਰਾ, ਕਿਰਨ ਮਜ਼ੂਮਦਾਰ ਸ਼ਾਹ। ਨੈਕਸਟ ਕੁਐਸਚਨ, ਭਾਰਤੀ ਜਲ ਸੈਨਾ ਦਿਵਸ ਜਿਹੜਾ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ 4 ਦਸੰਬਰ ਨੂੰ। ਇਸ ਨੂੰ ਸਟਾਰਟ ਕਦੋਂ ਕੀਤਾ ਗਿਆ ਸੀਗਾ? ਤਾਂ 1971 ਦੇ ਵਿੱਚ ਤੋਂ ਬਾਅਦ। ਨੈਕਸਟ ਕੁਐਸਚਨ, ਗੋਆ ਮੁਕਤੀ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ 19 ਦਸੰਬਰ ਨੂੰ 1961 ਦੇ ਵਿੱਚ। ਇਹਨਾਂ ਨੂੰ ਕੀ ਹੈ, ਪੁਰਤਗਾਲੀਆਂ ਤੋਂ ਆਪਰੇਸ਼ਨ ਵਿਜੇ ਦੇ ਤਹਿਤ ਆਜ਼ਾਦ ਕਰਵਾਇਆ ਗਿਆ ਸੀਗਾ। ਨੈਕਸਟ ਕੁਐਸਚਨ, ਇੰਪੋਰਟੈਂਟ ਕੁਐਸਚਨ ਹੈ, ਵੀਰ ਬਾਲ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ 26 ਦਸੰਬਰ ਨੂੰ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਹ ਮਨਾਇਆ ਜਾਂਦਾ ਹੈ। ਨੈਕਸਟ ਕੁਐਸਚਨ, 68ਵਾਂ ਮਹਾਪਰਿਨਿਰਵਾਣ ਦਿਵਸ 2024 ਮਨਾਇਆ ਗਿਆ, ਤਾਂ ਇਹ ਮਨਾਇਆ ਗਿਆ ਸੀਗਾ 6 ਦਸੰਬਰ ਨੂੰ। ਕਿਹਦੇ ਆਪਾਂ ਕਹਿ ਸਕਦੇ ਵੀ ਐਨੀਵਰਸਰੀ ਤੇ, ਡੈਥ ਐਨੀਵਰਸਰੀ ਤੇ ਇਹਨੂੰ ਮਨਾਇਆ ਗਿਆ ਸੀਗਾ? ਤਾਂ ਡਾਕਟਰ BR Ambedkar ਦੀ ਡੈਥ ਐਨੀਵਰਸਰੀ ਤੇ ਇਹਨੂੰ ਮਨਾਇਆ ਗਿਆ ਸੀਗਾ। ਨੈਕਸਟ ਕੁਐਸਚਨ, ਅੰਤਰਰਾਸ਼ਟਰੀ ਚੀਤਾ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ 4 ਦਸੰਬਰ ਨੂੰ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ, ਅੰਤਰਰਾਸ਼ਟਰੀ ਐਂਟੀ ਕਰਪਸ਼ਨ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ? ਤੇ ਇਹ ਮਨਾਇਆ ਜਾਂਦਾ 9 ਦਸੰਬਰ ਨੂੰ। ਇਹਦਾ ਥੀਮ ਕੀ ਸੀਗਾ? United Youth Against Corruption. Next question, ਅੰਤਰਰਾਸ਼ਟਰੀ ਮਾਈਗ੍ਰੇਟਸ ਡੇ ਕਦੋਂ ਮਨਾਇਆ ਜਾਂਦਾ? ਤੇ ਇਹ ਮਨਾਇਆ ਜਾਂਦਾ 18 ਦਸੰਬਰ ਨੂੰ। ਨੈਕਸਟ, ਹਿਊਮਨ ਰਾਈਟਸ ਡੇ ਕਦੋਂ ਮਨਾਇਆ ਜਾਂਦਾ? ਤੇ ਮਨਾਇਆ ਜਾਂਦਾ 10 ਦਸੰਬਰ ਨੂੰ। UNGA ਦੇ ਦੁਆਰਾ ਇਸ ਨੂੰ ਮਨਾਉਣਾ ਸ਼ੁਰੂ ਕੀਤਾ ਗਿਆ ਸੀ 1948 ਦੇ ਵਿੱਚ। ਇਹਦੀ ਆਪਾਂ ਫੁੱਲ ਫਾਰਮ ਦੀ ਗੱਲ ਕਰੀਏ ਤਾਂ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ। ਇਹਦਾ ਥੀਮ ਕੀ ਸੀਗਾ? Our Rights, Our Future, Right Now. Next question, International Mountain Day ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ 11 ਦਸੰਬਰ ਨੂੰ। ਇਹਦਾ ਥੀਮ ਕੀ ਸੀਗਾ? Mountain Solution for a Sustainable Future. Next question, National Mathematics Day ਕਦੋਂ ਮਨਾਇਆ ਜਾਂਦਾ? ਤਾਂ 22 ਦਸੰਬਰ ਨੂੰ। ਕਿਹਦੀ ਯਾਦ ਵਿੱਚ ਮਨਾਇਆ ਜਾਂਦਾ? ਤਾਂ ਐਸ ਰਾਮਾਨੁਜਨ। ਇਹਨੂੰ ਮਨਾਉਣਾ ਸ਼ੁਰੂ ਕਿਹਨਾਂ ਦੇ ਦੁਆਰਾ ਕੀਤਾ ਗਿਆ ਸੀਗਾ? ਤਾਂ ਡਾਕਟਰ ਮਨਮੋਹਨ ਸਿੰਘ ਦੇ ਦੁਆਰਾ। ਨੈਕਸਟ ਕੁਐਸਚਨ, ਕਿਸਾਨ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ 23 ਦਸੰਬਰ ਨੂੰ। ਕਿਹਦੀ ਯਾਦ ਵਿੱਚ ਮਨਾਇਆ ਜਾਂਦਾ? ਤਾਂ ਚੌਧਰੀ ਚਰਨ ਸਿੰਘ ਦੀ ਯਾਦ ਵਿੱਚ, ਜੋ ਕਿ ਆਪਣੇ ਪੰਜਵੇਂ ਪ੍ਰਧਾਨ ਮੰਤਰੀ ਗਏ ਸਨ। ਇਹਨਾਂ ਨੇ ਲੋਕ ਸਭਾ ਦਾ ਵੀ ਕਦੇ ਸਾਹਮਣਾ ਨਹੀਂ ਕੀਤਾ ਸੀਗਾ। Next question, National Consumer Rights Day ਕਦੋਂ ਮਨਾਇਆ ਜਾਂਦਾ? ਤਾਂ 24 ਦਸੰਬਰ ਨੂੰ।
ਇਸ ਕਲਾਸ ਦਾ ਆਖਰੀ ਕੁਐਸਚਨ, ਗੁੱਡ ਗਵਰਨੈਂਸ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ 25 ਦਸੰਬਰ ਨੂੰ। ਕਿਹਦੀ ਯਾਦ ਵਿੱਚ ਮਨਾਇਆ ਜਾਂਦਾ? ਤਾਂ ਅਟਲ ਬਿਹਾਰੀ ਵਾਜਪਾਈ ਦੀ ਯਾਦ ਵਿੱਚ। ਇਹਨਾਂ ਨੇ ਨਾਅਰਾ ਕਿਹੜਾ ਲਾਇਆ ਸੀਗਾ? ਜੈ ਜਵਾਨ ਤੇ ਜੈ ਕਿਸਾਨ ਦਾ। ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖਣਾ, ਜੈ ਜਵਾਨ ਜੈ ਕਿਸਾਨ ਤੇ ਜੈ ਵਿਗਿਆਨ ਦਾ ਨਾਅਰਾ ਜਿਹੜਾ ਕਿਹਨੇ ਲਗਾਇਆ ਸੀਗਾ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖਣਾ। ਸੋ ਜਿੱਦਾਂ ਕਿ ਤੁਹਾਨੂੰ ਅਨਾਉਂਸਮੈਂਟ ਕੀਤੀ ਗਈ ਆ ਕਿ ਇਸ ਸੰਡੇ ਨੂੰ ਆਪਾਂ ਮੋਕ ਟੈਸਟ ਕਰਵਾ ਰਹੇ ਹਾਂ, ਸੋ ਸਾਰੇ ਬੱਚਿਆਂ ਨੇ ਜਿਹੜਾ ਮੋਕ ਟੈਸਟ ਹੈ ਜ਼ਰੂਰ ਅਟੈਂਪਟ ਕਰਨਾ। ਤਾਂ ਜਿਹੜਾ ਸਾਰਾ ਪੈਟਰਨ ਉਹ ਵੈਸੇ ਸਨੀ ਸਰ ਦੇ ਦੁਆਰਾ ਤੁਹਾਨੂੰ ਸਮਝਾ ਦਿੱਤਾ ਗਿਆ। ਬਾਕੀ ਜੋ ਚੀਜ਼ਾਂ ਨੇ ਉਹ ਕੀ ਆ ਤੁਹਾਨੂੰ ਟੈਸਟ ਵਾਲੇ ਡੇ, ਯਾਨੀ ਕਿ ਸੰਡੇ ਨੂੰ ਮਾਰਨਿੰਗ ਦੇ ਵਿੱਚ ਸਮਝਾ ਦਿੱਤੀਆਂ ਜਾਣਗੀਆਂ, ਕਿਉਂਕਿ ਟੈਸਟ ਆਪਣਾ ਹੋਊਗਾ ਰਾਜੇ ਈਵਨਿੰਗ ਦੇ ਵਿੱਚ। ਤਾਂ ਸਾਰੇ ਬੱਚਿਆਂ ਨੇ ਜਿਹੜੀਆਂ ਕਲਾਸਾਂ ਨੇ ਅਪਲੋਡ ਕੀਤੀਆਂ ਜਾਣਗੀਆਂ ਇਸ ਹਫਤੇ ਦੇ ਵਿੱਚ, ਪੂਰੇ ਮਨ ਨਾਲ, ਸ਼ਿੱਦਤ ਨਾਲ ਲਗਾਉਣੀਆਂ ਨੇ, ਤਾਂ ਜੋ ਤੁਸੀਂ ਕੀ ਆ ਉਸ ਮੋਕ ਟੈਸਟ ਦੇ ਵਿੱਚ ਵਧੀਆ ਆਪਦੀ ਕੀ ਪਰਫੋਰਮੈਂਸ ਦੇ ਸਕੋ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।